ਕੋਰਟ 'ਚ ਜਾ ਕੇ ਪੁਲਿਸ ਨੇ ਨਹੀਂ ਕੋਈ ਕਾਰਵਾਈ ਕੀਤੀ, ਤਾਂ ਜਾ ਕੇ ਪੁਲਿਸ ਨੂੰ ਕਲੀਨ ਚਿੱਟ ਦੇਣੀ ਪਈ ਵੀ ਇਹਨਾਂ ਦੀ ਦਰਖਾਸਤ ਝੂਠੀ ਆ, ਇਹਨਾਂ ਨੇ ਕਿਸੇ ਜਨਾਨੀ ਨੂੰ ਨਹੀਂ ਛੇੜਿਆ, ਇਹ ਜਨਾਨੀਆਂ ਸਿਰਫ ਫਰਾਡ ਕਰਨਾ ਚਾਹੁੰਦੀਆਂ ਨੇ। ਤੇ ਉਹੀ ਗੱਲ ਹੋਈ। ਉਸ ਤੋਂ ਬਾਅਦ ਮੇਰਾ ਬੈਂਕ ਵੜਨਾ ਬੰਦ ਕਰ ਦਿੱਤਾ ਇਹਨਾਂ ਨੇ ਪੁਲਿਸ ਤੋਂ ਧਮਕੀਆਂ ਦਵਾ ਦਵਾ ਕੇ, ਆਪ ਧਮਕੀਆਂ ਦੇ ਦੇ ਕੇ। ਫਿਰ ਹੁਣ ਇੱਕ ਲੈਟਰ ਭੇਜਤੀ ਵੀ ਤੁਹਾਡਾ ਅਕਾਊਂਟ ਬੰਦ ਕਰਨ ਲਈ ਉਹ ਭੇਜੋ ਆਪਣੇ ਕੰਸੈਂਟ, ਨਹੀਂ ਅਸੀਂ ਬੰਦ ਕਰ ਦਾਂਗੇ। ਆਪਾਂ ਨਹੀਂ ਭੇਜੀ ਕੰਸੈਂਟ। ਹੁਣ ਐਫ ਡੀ
ਕਰਕੇ ਮਤਲਬ ਅਪ੍ਰੈਲ ਦੇ ਵਿੱਚ ਕੀ ਹੋਇਆ, ਮਤਲਬ ਉਹਦੇ ਬਾਰੇ ਨਹੀਂ।
ਸਰ, ਇਹ ਸਪੈਸ਼ਲ ਤੁਹਾਡੇ ਕੋਲ ਤੇ ਨਹੀਂ ਹੈ, ਇਹ ਬੈਂਕ ਕੋਲੇ ਹੈ। ਸਰ, ਤੁਹਾਡੇ ਕੋਲ ਬੈਂਕ ਹੈ ਨਾ ਜੀ, ਬੈਂਕ ਤੁਹਾਡੇ ਹੱਥ 'ਚ ਨਹੀਂ ਹੈ ਵੀ ਤੁਸੀਂ ਹੱਥ ਨਾਲ ਕਰੋਗੇ, ਇਹ ਬੈਂਕ ਨੇ ਕਰਨੀ ਹੈ ਨਾ।
ਤੁਹਾਨੇ ਕਰਨੀ ਸੀ ਜਾਂ ਤੁਹਾਡੇ
ਸਿਸਟਮ ਦੇ ਵਿੱਚ ਜਦੋਂ ਇਹਨਾਂ ਨੇ ਨਹੀਂ ਲਿਖਿਆ ਵੀ ਕਿੰਨੇ ਟਾਈਮ ਦੀ ਰਿਮੂਵ ਕਰਨੀ ਹੈ, ਇਸ ਕਰਕੇ ਨਹੀਂ।
ਤਦ ਪਿੱਛੇ ਕਰ ਲੈ।
ਤਾਂ ਤੁਹਾਡੇ ਸਿਸਟਮ ਨੂੰ ਆਟੋ ਦਾ ਮਤਲਬ ਕੀ ਆ?
ਸਰ, ਆਟੋ ਦਾ ਮਤਲਬ ਕੀ ਹੈ ਫਿਰ ਜਦ ਪਤਾ ਹੀ ਨਹੀਂ ਹੈ?
ਮੈਂ ਤੁਹਾਨੂੰ ਸਾਰਾ ਕੁਝ ਮੇਲ ਤੇ ਭੇਜਿਆ, ਤੁਸੀਂ ਦੱਸੋ ਮੈਨੂੰ ਕਿੱਥੇ, ਤੁਸੀਂ ਕਦੋਂ ਕਿਹਾ?
ਲੋਕਰ ਆਪਰੇਟ ਕਰ ਸਰ, ਲੋਕਰ ਆਪਰੇਟ ਕਰੋ, ਆਜੋ ਆਪਾਂ ਪਹਿਲਾਂ ਲੋਕਰ ਆਪਰੇਟ ਕਰ।
ਤੁਸੀਂ ਆਪਣੇ ਜਿਹੜੇ ਪ੍ਰਮਾਤਮਾ ਨੂੰ ਮੰਨਦੇ ਹੋ ਉਹਨੂੰ ਮੰਨ ਕੇ ਕਹੋ ਵੀ ਮੈंने ਲੋਕਰ ਆਪਰੇਟ ਕਰਨ ਲਈ ਤੁਹਾਨੂੰ ਕਿਹਾ ਵੀ ਕਰ ਦਿੰਦੀ।
ਸਰ, ਮੈਂ ਕਿਹਾ
ਮੰਨੋ ਤੁਸੀਂ ਸਹੁੰ ਚੱਕ ਕੋਲ ਪਿਆ ਆਟੋ ਦਾ ਕਾਰਡ ਆ ਪਿਆ, ਆ ਐਫ ਡੀ ਦਾ ਕਾਗਜ਼ ਪਿਆ,
ਆਹ ਦੇਖੋ ਐਫ ਡੀ, ਇੱਕ ਮਿੰਟ, ਹੋਰ ਹੋਰ ਕਾਗਜ਼ ਦੇਖੋ, ਜਿਹੜਾ ਐਫ ਡੀ ਦਾ ਇਹ ਐਫ ਡੀ।
ਆ ਲਓ। ਮੇਰਾ ਨਾਮ ਨਰਿੰਦਰ ਸਿੰਗਲਾ ਜੀ, ਮੈਂ ਇੱਕ ਐਸਐਮ ਸੈਂਟਰੀ ਹਾਊਸ ਦਾ ਪ੍ਰੋਪਰਾਈਟਰ ਹਾਂ ਤੇ ਮੇਰਾ ਖਾਤਾ ਇਸ ਬ੍ਰਾਂਚ ਦੇ ਵਿੱਚ ਬਹੁਤ ਪੁਰਾਣਾ, ਉੱਨੀ ਸੌ ਸਤਾਨਵੇਂ ਤੋਂ ਆ।
ਜੀ। ਜੀ। ਹੂੰ।
ਲੇਕਿਨ ਇਸ ਬ੍ਰਾਂਚ ਦੇ ਵਿੱਚ ਮੈਨੂੰ ਨਹੀਂ ਪਤਾ ਸੀ ਵੀ ਬਦਮਾਸ਼ੀ ਦਾ ਰਾਜ ਚੱਲਦਾ, ਕਿਉਂਕਿ ਉਹਦਾ ਇਲਜ਼ਾਮ ਮੈਨੂੰ ਜਿਹੜਾ ਭੁਗਤਣਾ ਪੈ ਰਿਹਾ ਅੱਜ।
ਜੀ।
ਅੱਠ ਚਾਰ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਇੱਕ ਬੜੀ ਸਾਜ਼ਿਸ਼ ਰਚ ਕੇ ਮੈਨੂੰ ਬੈਂਕ 'ਚ ਬੁਲਾ ਕੇ, ਉਦੋਂ ਵੀ ਮੈਨੇ ਇਹਨਾਂ ਤੋਂ ਓਰੀਜਨਲ ਐਫ ਡੀ ਲੈਣੀ ਸੀ, ਤੇ ਬੁਲਾ ਕੇ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਕਿ ਨਰਿੰਦਰ ਸਿੰਗਲਾ ਇੱਥੇ ਦੇ ਜਿਹੜਾ ਲੇਡੀ ਸਟਾਫ ਆ ਉਹਦੇ ਨਾਲ ਆ ਕੇ ਬਦਤਮੀਜ਼ੀ ਕਰਦਾ, ਉਹਨੂੰ ਅਸ਼ਲੀਲ ਇਸ਼ਾਰੇ ਕਰਦਾ, ਉਹਨਾਂ ਨੂੰ ਛੇੜਦਾ, ਸੈਕਸ਼ੂਅਲ ਹਰਾਸਮੈਂਟ ਕਰਦਾ, ਇਹੋ ਜਿਹੇ ਗੰਦੇ ਇਲਜ਼ਾਮ ਲਗਾਏ ਗਏ। ਜਿਸ ਤੋਂ ਬਾਅਦ ਪੁਲਿਸ ਨੇ ਮੈਨੂੰ ਧਮਕਾਉਣਾ ਸ਼ੁਰੂ ਕਰਤਾ, ਮੇਰੇ ਤੇ ਐਫ ਆਈ ਆਰ ਕਰਨ ਲਈ ਇਹਨਾਂ ਨੇ ਰਿਟਨ ਦੇ ਵਿੱਚ ਐਪਲੀਕੇਸ਼ਨ ਦਿੱਤੀ। ਠੀਕ ਹੈ ਜੀ। ਐਪਲੀਕੇਸ਼ਨ ਤੋਂ ਬਾਅਦ ਮੈਂ ਪੁਲਿਸ ਦੇ ਹੱਥੇ ਨਹੀਂ ਚੜ੍ਹਿਆ। ਜਦੋਂ ਮੈਂ ਪੁਲਿਸ ਨੂੰ ਬਹੁਤ ਰਿਕੁਐਸਟਾਂ ਕਰੀਆਂ, ਐਸ ਐਸ ਪੀ ਸਾਹਿਬ ਨੂੰ ਵੀ ਲੈਟਰ ਲਿਖੀ, ਪਰ ਉਸ ਮੇਰੀ ਲੈਟਰ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਮੈਨੇ ਮੇਰੇ ਕੋਲ ਮਜਬੂਰੀ ਸੀ, ਮੈਂ ਕੋਰਟ ਦੇ ਵਿੱਚ ਗਿਆ। ਕੋਰਟ 'ਚ ਜਾ ਕੇ ਬੈਂਕ ਦੇ ਅੰਦਰ ਲੱਗੇ ਹੋਏ ਜਿਹੜੇ ਸੀਸੀਟੀਵੀ ਕੈਮਰੇ ਨੇ ਉਹਨਾਂ ਦੀ ਫੁਟੇਜ ਨੂੰ ਪ੍ਰੀਜ਼ਰਵ ਕਰਵਾਇਆ। ਜਦੋਂ ਪ੍ਰੀਜ਼ਰਵ ਹੋਣ ਦੇ ਮਾਨਯੋਗ ਅਦਾਲਤ ਵੱਲੋਂ ਆਰਡਰ ਹੋ ਗਏ, ਤਾਂ ਇੱਥੇ ਦੀ ਤ੍ਰਿਪੜੀ ਪੁਲਿਸ ਨੇ ਮੈਨੂੰ ਇੱਕ ਕਲੀਨ ਚਿੱਟੀ ਚਿੱਟ ਦੇਤੀ ਇਹ ਕਿ ਇਹ ਦਰਖਾਸਤ ਦੇ ਵਿੱਚ ਜਿਹੜੀ ਬੈਂਕ ਮੁਲਾਜ਼ਮਾਂ ਵੱਲੋਂ ਦਿੱਤੀ ਗਈ ਆ, ਝੂਠੀ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ ਪਾਈ ਗਈ। ਉਸ ਤੋਂ ਬਾਅਦ ਮੈਨੇ ਫਿਰ ਆਪਣੀ ਪਹਿਲੀ ਦਿੱਤੀ ਐਪਲੀਕੇਸ਼ਨ ਤੇ ਵੀ ਤੇ ਇਹ ਰਿਪੋਰਟ ਆਉਣ ਤੋਂ ਬਾਅਦ ਇੱਕ ਸੌ ਬਿਆਸੀ ਦੀ ਕਾਰਵਾਈ ਹੁੰਦੀ ਆ। ਮੈਨੂੰ ਕਿਸੇ ਨੇ ਦੱਸਿਆ ਵੀ ਜਦੋਂ ਕੋਈ ਝੂਠੀ ਦਰਖਾਸਤ ਦਿੰਦਾ ਤਾਂ ਉਹਤੇ ਇੱਕ ਸੌ ਬਿਆਸੀ ਦੀ ਕਾਰਵਾਈ ਕਰਨੀ ਬਣਦੀ ਆ ਪੁਲਿਸ ਦੀ। ਮੈਨੇ ਰਿਟਨ ਦੇ ਵਿੱਚ ਦਰਖਾਸਤ ਦਿੱਤੀ, ਪਰ ਉਹਦੇ ਤੇ ਵੀ ਜਿਹੜਾ ਉਸ ਟਾਈਮ ਦਾ ਆਈਓ ਸੀ ਸੁਖਵਿੰਦਰ ਸਿੰਘ, ਉਹਨੇ ਮੇਰੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ, ਲੇਕਿਨ ਮੈਨੇ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕੀਤਾ, ਤਾਂ ਉਸ ਨੇ ਉਹ ਇੱਕ ਸੌ ਬਿਆਸੀ ਦੀ ਕਾਰਵਾਈ ਨਹੀਂ ਕੀਤੀ ਤੇ ਉਹ ਦਰਖਾਸਤ ਫਾਈਲ ਕਰ ਦਿੱਤੀ। ਉਹਦਾ ਨਤੀਜਾ ਇਹ ਨਿਕਲਿਆ ਕਿ ਮੈਨੂੰ ਇਹਨਾਂ ਨੇ ਲੋਕਰ ਨਹੀਂ ਵਰਤਣ ਦਿੱਤਾ। ਉਸ ਤੋਂ ਬਾਅਦ ਮੇਰੇ ਜਿਹੜੇ ਇੱਥੇ ਫੰਡ ਪਏ ਸੀ ਉਹ ਨਹੀਂ ਮੈਂ ਵਰਤ ਸਕਿਆ, ਤੇ ਜਿਹੜੀ ਮੇਰੀ ਐਫ ਡੀ ਸੀ ਹੁਣ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਰੀਨਿਊ ਹੋਣੀ ਸੀ, ਜਦੋਂ ਮੈਂ ਉਹਨੂੰ ਆਨਲਾਈਨ ਚੈੱਕ ਕਰਿਆ, ਕਿਉਂਕਿ ਮੈਂ ਬ੍ਰਾਂਚ ਆਉਣ ਤੋਂ ਡਰਦਾ ਸੀ, ਮੇਰੇ ਅੰਦਰ ਸਹਿਮ ਹੋ ਗਿਆ ਸੀ, ਡਰ ਹੋ ਗਿਆ ਸੀ।
ਜੀ ਜੀ
ਬ੍ਰਾਂਚ ਆਉਣ ਦੀ ਬਜਾਏ ਮੈਂ ਜਦੋਂ ਆਨਲਾਈਨ ਚੈੱਕ ਕਰਿਆ ਤਾਂ ਉਹ ਐਫ ਡੀ ਉੱਥੇ ਨਹੀਂ ਬੋਲ ਰਹੀ ਸੀ।
ਜੀ ਹੂੰ
ਤੇ ਉਸ ਤੋਂ ਬਾਅਦ ਮੈਨੇ ਆਪਣੇ ਦੋ ਬੰਦੇ ਇੱਥੇ ਭੇਜੇ ਬੈਂਕ ਦੇ ਵਿੱਚ, ਤਾਂ ਮੈਨੇਜਰ ਸਾਹਿਬ ਨੇ ਕਿਹਾ ਅਸੀਂ ਤੁਹਾਨੂੰ ਜ਼ੁਬਾਨੀ ਕੋਈ ਜਵਾਬ ਨਹੀਂ ਦੇਵਾਂਗੇ, ਜੋ ਕੁਝ ਕਰਨਾ ਲਿਖਤੀ ਰੂਪ 'ਚ ਭੇਜੋ।
ਹੂੰ ਉਹਦੀ ਹਾਰਡ ਕਾਪੀ ਹੈਗੀ ਤੁਹਾਡੇ ਕੋਲ?
ਕਿਹਦੀ ਐਫ ਡੀ ਤਾਂ ਇਹਨਾਂ ਨੇ ਬੈਂਕ 'ਚ ਪਲੱਜ ਕਰੀ ਵੀ ਆ, ਆ ਲਿਖ ਕੇ ਦਿਆ ਵਾ, ਰਸੀਦ ਦਿੱਤੀ ਵੀ ਆ, ਠੀਕ ਆ।
ਐਫ ਡੀ ਦੀ ਜਿਹੜੀ ਹੈਗੀ? ਜੀ।
ਉਸ ਤੋਂ ਬਾਅਦ ਇਹਨਾਂ ਨੇ ਮੈਨੇ ਲਿਖ ਕੇ ਭੇਜਿਆ ਵੀ ਮੇਰੀ ਜਿਹੜੀ ਨਵੀਂ ਐਫ ਡੀ ਬਣੀ ਆ ਉਹਦੀ ਮੈਨੂੰ ਕਾਪੀ ਇਸ਼ੂ ਕਰ ਦਿਓ।
ਜੀ।
ਇਹਨਾਂ ਨੇ ਜਵਾਬ ਲਿਖਤਾ ਵੀ ਤੁਹਾਡੀ ਨਵੀਂ ਐਫ ਡੀ ਰਿਨਿਊ ਨਹੀਂ ਹੋਈ।
ਹੂੰ
ਮੈਨੇ ਉਸ ਤੋਂ ਬਾਅਦ ਲਿਖ ਕੇ ਭੇਜਿਆ ਵੀ ਮੈਨੂੰ ਕਾਰਨ ਦੱਸ ਦਿਓ ਕਿਉਂ ਨਹੀਂ ਰਿਨਿਊ ਹੋਈ, ਤਾਂ ਇਹਨਾਂ ਨੇ ਕਾਰਨ ਨਹੀਂ ਦੱਸਿਆ। ਉਸ ਤੋਂ ਬਾਅਦ ਮੈਂ ਸਾਰੀ ਰਾਤ ਸੋ ਨਹੀਂ ਸਕਿਆ। ਰਾਤ ਮੈਂ ਮੇਲਾਂ ਪਾਈਆਂ, ਹੈੱਡ ਆਫਿਸ ਨੂੰ ਪਾਈਆਂ, ਡੀਜੀਪੀ ਸਾਹਿਬ ਨੂੰ ਪਾਈਆਂ, ਫਾਈਨਾਂਸ ਮਿਨਿਸਟਰ ਨੂੰ ਪਾਈਆਂ, ਪ੍ਰਾਈਮ ਮਿਨਿਸਟਰ ਨੂੰ ਪਾਈਆਂ, ਪਰ ਉਹ ਮੇਲਾਂ ਦਾ ਕੋਈ ਵੀ ਨਤੀਜਾ ਨਹੀਂ ਨਿਕਲਿਆ। ਤੇ ਇਹਨਾਂ ਨੂੰ ਪਾਈ ਮੈਂ ਸਵੇਰੇ ਵੀ ਮੈਨੂੰ ਬੈਂਕ ਖੁੱਲ੍ਹਦੇ ਹੀ ਦੱਸਿਆ ਜਾਵੇ। ਮੈਂ ਪੂਰੀ ਰਾਤ ਸੋ ਨਹੀਂ ਸਕਿਆ ਕਿਉਂਕਿ ਮੇਰੇ ਪੈਸੇ ਦਾ ਮਾਮਲਾ ਇਹ, ਤੇ ਮੈਨੂੰ ਇਹ ਲੱਗ ਰਿਹਾ ਵੀ ਮੈਂ ਅਸੁਰੱਖਿਅਤ ਹਾਂ।
ਜੀ
ਨਾ ਤਾਂ ਮੇਰੇ ਲੋਕਰ 'ਚ ਪਿਆ ਸਮਾਨ ਸੁਰੱਖਿਅਤ ਆ, ਨਾ ਮੇਰੇ ਤੁਹਾਡੇ ਕੋਲ ਪਏ ਫੰਡ, ਐਫ ਡੀ, ਨਗਦ ਪੈਸੇ ਜੋ ਵੀ ਹੈ ਉਹ ਸੁਰੱਖਿਅਤ ਨਹੀਂ ਹੈ। ਇਸ ਕਰਕੇ ਮੈਨੂੰ ਜਲਦ ਤੋਂ ਜਲਦ ਕਿਸੇ ਮਾੜੀ ਘਟਨਾ ਵਾਪਰਨ ਤੋਂ ਪਹਿਲਾਂ ਮੈਨੂੰ ਮੇਰੀ ਐਫ ਡੀ ਬਾਰੇ ਦੱਸਿਆ ਜਾਵੇ। ਮੈਨੇਜਰ ਸਾਹਿਬ ਨੂੰ ਅੰਦਰ ਜਾ ਕੇ ਵੀ ਬੜੀ ਬੇਨਤੀ ਕਰੀ, ਲੇਕਿਨ ਮੈਨੇਜਰ ਸਾਹਿਬ ਕਹਿੰਦੇ ਮੈਂ ਤੁਹਾਨੂੰ ਕੁਝ ਨਹੀਂ ਦੱਸਦਾ।
ਹੂੰ
ਤੇ ਉਹਦੇ 'ਚ ਮੈਂ ਜਿਹੜੀ ਇਹਨਾਂ ਨੂੰ ਸਵੇਰੇ ਮੇਲ ਪਾਈ ਸੀ, ਲਿਖਿਆ ਸੀ ਵੀ ਜੇ ਤੁਸੀਂ ਮੈਨੂੰ ਜਵਾਬ ਨਹੀਂ ਦਿਓਗੇ ਤਾਂ ਮੈਂ ਮਜਬੂਰਨ ਰੋਸ ਪ੍ਰਦਰਸ਼ਨ ਤੇ ਬੈਠਾਂਗਾ, ਕਿਉਂਕਿ ਮੇਰੇ ਪਰਿਵਾਰ ਦੀ ਪੂੰਜੀ ਦਾ ਮਾਮਲਾ ਇਹ, ਮੈਨੇ ਬੜੇ ਹੱਕ ਹਲਾਲ ਨਾਲ।
ਹੂੰ ਹੂੰ ਜਿਹੜਾ ਤੁਹਾਡਾ ਲੋਕਰ ਉਹ ਕਦੋਂ ਤੋਂ ਨਹੀਂ ਆਪਰੇਟ ਕਰਨ ਦੇ ਰਹੇ ਤੁਹਾਨੂੰ?
ਜਦੋਂ ਤੋਂ ਇਹਨਾਂ ਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਨੇ, ਹੁਣ ਤਾਂ ਇਹਨਾਂ ਨੇ ਹੱਦ ਕਰਤੀ, ਐਪਲੀਕੇਸ਼ਨ ਭੇਜਤੀ ਵੀ ਜਾਂ ਤਾਂ ਆਪਣਾ ਖਾਤਾ ਬੰਦ ਕਰਾਉਣ ਲਈ ਸਹਿਮਤੀ ਭੇਜ ਦੇ, ਨਹੀਂ ਅਸੀਂ ਤੇਰਾ ਇੱਕ ਹਫ਼ਤੇ 'ਚ ਖਾਤਾ ਬੰਦ ਕਰ ਦਿਆਂਗੇ।
ਜੀ। ਹੂੰ ਹੂੰ
ਜਦੋਂ ਕਿ ਮੈਨੂੰ ਨਹੀਂ ਲੱਗਦਾ ਵੀ ਮੈਨੇ ਕੋਈ ਬੈਂਕ ਨਾਲ ਫਰਾਡ ਕੀਤਾ ਹੋਵੇ, ਮੈਨੇ ਕੋਈ ਬੈਂਕ ਦੇ ਪੈਸੇ ਦੇਣੇ ਹੋਣ।
ਹੂੰ
ਕਿਸ ਕਾਨੂੰਨ ਦੇ ਅਧੀਨ ਇਹਨਾਂ ਨੇ ਮੈਨੂੰ ਉਹ ਲੈਟਰ ਭੇਜੀ ਆ ਜਿਸ ਤੋਂ ਮੈਂ ਬਹੁਤ ਘਬਰਾਇਆ ਰਿਹਾ। ਚਲੋ ਫੇਰ ਵੀ ਮੈਂ ਕਿਸੇ ਤਰ੍ਹਾਂ ਦੀ ਗੱਲ ਨਹੀਂ ਕੀਤੀ, ਲੇਕਿਨ ਹੁਣ ਤਾਂ ਹੱਦ ਹੀ ਹੋ ਗਈ ਜਦੋਂ ਐਫ ਡੀ ਦੇ ਪੈਸੇ ਨਹੀਂ, ਨਾ ਤਾਂ ਮੇਰੇ ਅਕਾਊਂਟ 'ਚ ਆਏ, ਨਾ ਉਹ ਰੀਨਿਊ ਹੋਈ, ਨਾ ਹੀ ਦੇ ਰਹੇ ਨੇ, ਉਹਦੇ ਬਾਰੇ ਕੋਈ ਜਵਾਬ ਨਹੀਂ ਦੇ ਰਹੇ।
ਜੀ।
ਲਿਖਤੀ ਰੂਪ ਚ ਵੀ ਦੇਤੇ ਇਹਨਾਂ ਨੇ ਕਹਿਣ ਤੇ।
ਗੱਲਬਾਤ ਕਰਨ ਜਾਂਦੇ ਮੈਨੇਜਰ ਸਾਹਿਬ ਨਾਲ, ਕੀ ਗੱਲਬਾਤ ਕੀਤੀ ਹੈ?
ਮੈਨੇਜਰ ਸਾਹਿਬ ਕਹਿੰਦੇ ਜੀ ਮੈਂ ਤੁਹਾਨੂੰ ਇਹਦਾ ਜਵਾਬ ਨਹੀਂ ਦੇ ਸਕਦਾ, ਮੈਂ ਤੁਹਾਨੂੰ ਇਹਦਾ ਜਵਾਬ ਨਹੀਂ ਦੇ ਸਕਦਾ, ਤੁਹਾਡੇ ਪੈਸੇ ਕਿੱਥੇ ਗਏ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਜੀ। ਜੀ। ਪੁਲਿਸ ਪ੍ਰਸ਼ਾਸਨ ਨੂੰ ਗੱਲਬਾਤ ਕੀਤੀ ਹੈ ਤੁਸੀਂ ਹੁਣ ਤੱਕ ਕੋਈ?
ਪੁਲਿਸ ਪ੍ਰਸ਼ਾਸਨ ਨੂੰ ਮੈਨੇ ਹੁਣ ਸਭ ਤੋਂ ਆਉਣ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਵੀ ਮੇਲ ਪਾਈ ਸੀ, ਡੀਜੀਪੀ ਸਾਹਿਬ ਨੂੰ ਵੀ ਮੇਲ ਪਾਈ ਸੀ। ਪੁਲਿਸ ਪ੍ਰਸ਼ਾਸਨ ਕੋਲ ਤਾਂ ਮੈਂ ਪਹਿਲਾਂ ਬਹੁਤ ਐਪਲੀਕੇਸ਼ਨਾਂ ਦੇ ਚੁੱਕਿਆ, ਹਾਲੇ ਵੀ ਪੈਂਡਿੰਗ ਪਈਆਂ ਹੋਣਗੀਆਂ, ਪਤਾ ਨਹੀਂ ਫਾਈਲ ਕਰ ਦਿੱਤੀਆਂ ਹੋਣਗੀਆਂ।
ਜੀ। ਜੀ।
ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਜੇ ਇਹ ਸਮੇਂ ਸਿਰ ਕਾਰਵਾਈ ਹੋ ਗਈ ਹੁੰਦੀ ਤਾਂ ਅੱਜ ਸ਼ਾਇਦ ਮੈਨੂੰ ਇਹ ਧਰਨੇ ਵਾਲੀ ਨੌਬਤ ਨਾ ਆਉਂਦੀ।
ਜੀ। ਹੁਣ ਸਰ ਮੰਗ ਕੀ ਕਰ?
ਮੰਗ ਤਾਂ ਮੈਂ ਇਹੀ ਕਰਦਾ ਵੀ ਜਿਹੜੀ ਮੇਰੀ ਐਫ ਡੀ ਆ, ਜਿਹੜੇ ਮੇਰਾ ਪੈਸਾ, ਜਿਹੜਾ ਮੇਰਾ ਲੋਕਰ ਆ, ਉਹ ਸੁਰੱਖਿਅਤ ਹੋਵੇ, ਮੈਨੂੰ ਉਹ ਵਾਪਸ ਦਿੱਤਾ ਜਾਵੇ, ਉਹ ਨਵੀਂ ਬਣਾ ਕੇ ਦਿੱਤੀ ਜਾਵੇ, ਤੇ ਜਿਹੜੇ ਮੇਰੇ ਅਕਾਊਂਟ ਆ ਜਦ ਤੱਕ ਮੈਂ ਚਾਹੁੰਦਾ ਨਹੀਂ ਉਦੋਂ ਤੱਕ ਬੰਦ ਨਾ ਕੀਤੇ ਜਾਣ। ਮੈਂ ਤਾਂ ਇਹੀ ਚਾਹੁੰਦਾ, ਹੋਰ ਤਾਂ ਮੈਂ ਚਾਹੁੰਦਾ ਨਹੀਂ। ਇਹਨਾਂ ਦੇ ਖਿਲਾਫ ਬਣਦੀ ਪੁਲਿਸ ਨੂੰ ਵੀ ਚਾਹੀਦੀ ਆ ਵੀ ਜਦੋਂ ਇਹਨਾਂ ਨੇ ਝੂਠੀ ਦਰਖਾਸਤ ਮੇਰੇ ਤੇ ਦਿੱਤੀ ਸੀ, ਕੈਮਰਿਆਂ 'ਚ ਆ ਗਈ ਸਾਰੀ ਰਿਕਾਰਡਿੰਗ, ਤਾਂ ਇਹਨਾਂ ਦੇ ਇੱਕ ਸੌ ਬਿਆਸੀ ਦੀ ਕਾਰਵਾਈ ਵੀ ਕਰਨੀ ਚਾਹੀਦੀ ਆ। ਇਹਨਾਂ ਤੇ ਹੋਰ ਜਿਹੜੀਆਂ ਕੋਈ ਧਾਰਾ ਲੱਗ ਕੇ ਇਹਨਾਂ ਨੇ ਜੋ ਮੈਨੂੰ ਹੈਰਾਨ ਕੀਤਾ, ਉਹ ਧਾਰਾਂ ਦੇ ਤਹਿਤ ਵੀ ਪਰਚਾ ਦਰਜ ਕਰਨਾ ਚਾਹੀਦਾ। ਜੇ।
ਸਰ, ਮੇਰਾ ਨਾਮ ਹੈ ਦੁਸ਼ਯੰਤ ਪ੍ਰਭਾਕਰ, ਮੈਂ ਤ੍ਰਿਪੜੀ ਬ੍ਰਾਂਚ ਪੰਜਾਬ ਨੈਸ਼ਨਲ ਬੈਂਕ ਦੇ ਸੀਨੀਅਰ ਮੈਨੇਜਰ ਹਾਂ।
ਜੀ। ਜੀ।
ਅਤੇ ਬਾਹਰ ਜੋ ਮੈਟਰ ਹੋਇਆ ਉਹਦੇ ਬਾਰੇ ਮੈਨੂੰ ਅੱਜ ਮੇਲ ਥਰੂ ਪਤਾ ਲੱਗਿਆ ਅਤੇ ਉਹਨਾਂ ਦਾ ਕੋਈ ਰੀਨਿਊਅਲ ਦਾ ਐਫ ਡੀ ਦਾ ਇਸ਼ੂ ਹੈ ਅਤੇ ਉਹਦੇ ਬਾਰੇ ਪਤਾ ਕਰਵਾ ਲੈਂਦੇ ਹਾਂ ਅਸੀਂ।
ਜੀ। ਹੂੰ। ਹੂੰ।
ਜੋ ਇਸ਼ੂ ਹੈ ਉਹਨਾਂ ਦਾ ਸੋਲਵ ਕਰ ਦਿੱਤਾ ਜਾਊਗਾ।
ਇੱਕ ਸਰ ਉਹਨਾਂ ਦਾ ਇਲਜ਼ਾਮ ਲੱਗਿਆ ਕਿ ਜਿਹੜਾ ਆਪਰੇਟਰ ਨਹੀਂ ਕਰਨ ਦੇ ਰਹੇ ਜਿਹੜੇ ਲੋਕਰ ਹੈਗੇ, ਕਾਫੀ ਸਾਲ ਹੋ ਗਿਆ।
ਸਰ, ਉਹ ਅੱਜ ਨੂੰ ਇਹੀ ਕਹੀ ਹੈ ਵੀ ਤੁਸੀਂ ਲੋਕਰ ਆਪਰੇਟ ਕਰ ਰਹੇ ਹੋ ਅਤੇ ਉਹ ਕਰ ਸਕਦੇ ਹੋ, ਕੋਈ ਤੁਹਾਨੂੰ ਲੋਕਰ ਆਪਰੇਟ ਕਰਨ ਤੋਂ ਰੋਕ ਨਹੀਂ ਰਿਹਾ।
ਹੂੰ। ਹੂੰ।
ਕਸਟਮਰ ਦਾ ਆਪਣਾ ਹੱਕ ਹੈ, ਜਿਹਦੇ ਕੋਲ ਲੋਕਰ ਲਿੱਤਾ ਹੁੰਦਾ ਹੈ, ਕਿ ਉਹ ਆਪਣਾ ਲੋਕਰ ਆਪਰੇਟ ਕਰ ਸਕਦਾ।
ਹੂੰ। ਹੂੰ। ਤੇ ਇੱਕ ਐਫ ਡੀ ਦਾ ਰੌਲਾ ਪਾਇਆ ਪਿਆ ਉਹਨਾਂ ਨੇ ਕਿ ਸਾਡੀ ਜਿਹੜੀ ਐਫ ਡੀ ਅਪ੍ਰੈਲ ਤੋਂ ਜਿਹੜੀ ਰੀਨਿਊ ਹੋਈ ਹੈ, ਉਹ ਗਾਇਬ ਕਰ ਦਿੱਤੀ ਗਈ ਹੈ, ਸਿਸਟਮ ਤੇ ਸ਼ੋਅ ਨਹੀਂ ਕਰ ਰਹੀ।
ਸਰ, ਸਿਸਟਮ ਦੇ ਵਿੱਚ ਬਿਲਕੁਲ ਸ਼ੋਅ ਕਰ ਰਹੀ ਹੈ, ਮੈਂ ਖੁਦ ਦੇਖਿਆ ਹੈ।
ਹੂੰ।
ਐਫ ਡੀ ਜੋ ਹੈ ਰੀਨਿਊਅਲ ਦਾ ਕੁਛ ਇਸ਼ੂ ਹੈ ਉਹਦਾ, ਉਹ ਹਜੇ ਪਤਾ ਕਰਵਾ ਰਹੇ ਹਾਂ, ਅੱਜ ਹੀ ਪਤਾ ਲੱਗਿਆ ਅਤੇ ਜੋ ਵੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਹੂੰ। ਜੀ। ਤੇ ਬੈਂਕ ਵੱਲੋਂ ਹੁਣ ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਉਹਨਾਂ ਨੂੰ ਜੀ?
ਨਹੀਂ ਨਹੀਂ ਸਰ, ਕੋਈ ਐਸੀ ਪਰੇਸ਼ਾਨੀ ਨਹੀਂ ਹੈ ਸਰ, ਜੋ ਮੈਕਸਿਮਮ ਜਲਦੀ ਤੋਂ ਜਲਦੀ ਹੋਏਗਾ ਸਾਰਾ ਕੁਝ ਕਰਵਾ ਰਹੇ ਹਾਂ ਅਸੀਂ, ਕੋਈ ਇਸ਼ੂ ਨਹੀਂ ਹੈ।
ਆਟੋ ਰੀਨਿਊਅਲ ਹੋ ਜਾਏਗੀ ਹੁਣ, ਤੁਸੀਂ ਕਰ ਰਹੇ ਹੋ?
ਬਾਕੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਕਿਉਂਕਿ ਇਹ ਉਰੇ ਪਬਲਿਕ ਮਨੀ ਇਨਵੋਲਵਡ ਹੈ ਇਸ ਏਰੀਆ ਦੇ ਵਿੱਚ, ਤਾਂ ਵੀਡੀਓਗ੍ਰਾਫੀ ਪਲੀਜ਼ ਨਾ ਕੀਤੀ ਜਾਵੇ। Thank you.